ਮੇਰਾ ਨਾਂ ਰੌਸ਼ਨੀ ਹੈ ਤੇ ਮੇਰੀ ਉਮਰ 32 ਸਾਲ ਹੈ। ਮੈਂ ਦੇਖਣ ਵਿੱਚ ਬਹੁਤ ਸੋਹਣੀ ਹਾਂ। ਮੈਨੂੰ ਜੋ ਵੀ ਵੇਖਦਾ, ਉਸ ਦੀ ਨਜ਼ਰ ਮੇਰੇ ਉੱਤੇ ਹੀ ਟਿਕ ਜਾਂਦੀ। ਮੈਨੂੰ ਬਹੁਤ ਵਧੀਆ ਲੱਗਦਾ। ਜੋ ਵੀ ਮੈਨੂੰ ਵੇਖਦਾ ਸੀ, ਉਹ ਬਸ ਵੇਖਦਾ ਹੀ ਰਹਿ ਜਾਂਦਾ ਤੇ ਮੈਨੂੰ ਬਹੁਤ ਖੁਸ਼ੀ ਮਿਲਦੀ। ਇਹ ਕਹਾਣੀ 10 ਸਾਲ ਪੁਰਾਣੀ ਹੈ। ਵਿਆਹ ਨੂੰ 8 ਸਾਲ ਹੋ ਗਏ ਤੇ ਬੱਚੇ ਵੀ ਹੋ ਗਏ। ਮੇਰਾ ਵਿਆਹ ਮੇਰੇ ਮਾਂ-ਪਿਓ ਦੀ ਮਰਜ਼ੀ ਨਾਲ ਹੋਇਆ ਸੀ। ਸਹੁਰਿਆਂ ਵਿੱਚ ਬਹੁਤ ਮੈਂਬਰ ਸੀ। ਘਰ ਦੇ ਵਿੱਚ ਮੇਰੀ ਜਠਾਣੀ, ਜੇਠ, ਉਹਨਾਂ ਦੇ ਬੱਚੇ, ਸੱਸ ਸਹੁਰਾ ਸਾਰੇ ਹੀ ਸੀ। ਮੇਰੇ ਘਰ ਵਾਲੇ ਦੀ ਨੌਕਰੀ ਇੱਕ ਕੰਪਨੀ ਵਿੱਚ ਸੀ। ਵਿਆਹ ਤੋਂ ਬਾਅਦ ਮੈਂ ਉਸ ਦੇ ਨਾਲ ਉੱਥੇ ਹੀ ਸ਼ਿਫਟ ਹੋ ਗਈ। ਉੱਥੇ ਸਾਡਾ ਆਪਣਾ ਫਲੈਟ ਸੀ। ਮੈਨੂੰ ਕੋਈ ਦਿੱਕਤ ਨਹੀਂ ਸੀ। ਸ਼ਿਫਟ ਹੋਏ ਤੇ ਇੱਕ ਮਹੀਨੇ ਬਾਅਦ ਮੇਰਾ ਘਰ ਵਾਲਾ ਆਪਣੇ ਦਫ਼ਤਰ ਚਲਾ ਗਿਆ ਸੀ। ਮੈਂ ਇਕੱਲੀ ਘਰ ਵਿੱਚ ਬੋਰ ਹੋ ਗਈ। ਬਿਲਕੁਲ ਵੀ ਦਿਲ ਨਹੀਂ ਲੱਗ ਰਿਹਾ ਸੀ। ਉਸ ਦੇ ਜਾਣ ਤੋਂ ਬਾਅਦ ਮੈਂ ਬਾਹਰ ਘੁੰਮਣ ਚਲੀ ਜਾਂਦੀ ਜਾਂ ਫਿਰ ਨੇੜੇ ਦੀਆਂ ਔਰਤਾਂ ਦੇ ਨਾਲ ਗੱਲਾਂ ਕਰਦੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਹੁਣ ਮੈਂ ਬਹੁਤ ਬੋਰ ਹੋ ਜਾਂਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਵੀ ਕਿਹਾ ਸੀ ਕਿ ਮੈਂ ਤੁਹਾਡੇ ਜਾਣ ਬਾਅਦ ਬਿਲਕੁਲ ਇਕੱਲੀ ਹੋ ਜਾਂਦੀ ਹਾਂ। ਮੇਰਾ ਬਿਲਕੁਲ ਵੀ ਦਿਲ ਨਹੀਂ ਲੱਗਦਾ ਤੇ ਨਾ ਹੀ ਕੋਈ ਕੰਮ ਕਰਨ ਨੂੰ ਹੁੰਦਾ। ਮੇਰੇ ਘਰ ਵਾਲੇ ਨੇ ਕਿਹਾ ਕਿ ਤੂੰ ਇੱਦਾਂ ਕਰ, ਤੂੰ ਵੀ ਕਿਤੇ ਨੌਕਰੀ ਕਰ ਲੈ। ਮੈਨੂੰ ਉਹਨਾਂ ਦੀ ਗੱਲ ਚੰਗੀ ਲੱਗੀ ਤਾਂ ਮੈਂ ਵੀ ਇੱਕ ਕੰਪਨੀ ਦੇ ਵਿੱਚ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ ਸੀ। ਉਸ ਕੰਪਨੀ ਦੇ ਵਿੱਚ ਬਹੁਤ EMPLOYE ਸੀ ਤੇ ਜਿਸ ਦਿਨ ਮੇਰਾ ਪਹਿਲਾ ਦਿਨ ਸੀ, ਮੈਂ ਚੰਗੇ ਤਰੀਕੇ ਨਾਲ ਤਿਆਰ ਹੋ ਕੇ ਗਈ ਅਤੇ ਮੈਂ ਜਦੋਂ ਉੱਥੇ ਪਹੁੰਚੀ ਤਾਂ ਸਾਰੇ ਆਦਮੀ ਮੇਰੇ ਵੱਲ ਹੀ ਘੂਰ-ਘੂਰ ਕੇ ਵੇਖ ਰਹੇ ਸੀ। ਮੈਨੂੰ ਵਧੀਆ ਵੀ ਲੱਗ ਰਿਹਾ ਸੀ। ਹੌਲੀ-ਹੌਲੀ ਦਿਨ ਬੀਤ ਰਹੇ ਸੀ ਤੇ ਮੈਂ ਹੁਣ ਦਫ਼ਤਰ ਦੇ ਮਾਹੌਲ ਵਿੱਚ ਰਚ-ਮਿਚ ਗਈ ਸੀ। ਮੇਰਾ ਦਿਲ ਲੱਗ ਗਿਆ ਸੀ। ਦਫ਼ਤਰ ਦੇ ਕਈ ਆਦਮੀ ਮੇਰੇ ਨਾਲ ਮਜ਼ਾਕ ਕਰਨ ਦੀ ਕੋਸ਼ਿਸ਼ ਕਰਦੇ, ਪਰ ਮੈਂ ਉਹਨਾਂ ਦੀ ਗੱਲ ਦਾ ਜਵਾਬ ਨਾ ਦਿੰਦੀ ਤੇ ਨਾ ਹੀ ਮੈਨੂੰ ਕੋਈ ਪਸੰਦ ਸੀ। ਮੈਂ ਉਹਨਾਂ ਦੀਆਂ ਗੱਲਾਂ ਦਾ ਸਹੀ ਜਵਾਬ ਨਹੀਂ ਦਿੰਦੀ ਸੀ। ਕੁਝ ਸਮਾਂ ਬੀਤਣ ਤੋਂ ਬਾਅਦ ਕੰਪਨੀ ਦੇ ਮੈਨੇਜਰ ਨੇ ਕਿਸੇ ਕਾਰਨ ਕਰਕੇ ਆਪਣੀ ਨੌਕਰੀ ਛੱਡ ਦਿੱਤੀ ਅਤੇ ਕੰਪਨੀ ਦੇ ਵਿੱਚ ਇੱਕ ਨਵਾਂ ਮੈਨੇਜਰ ਰੱਖ ਲਿੱਤਾ। ਜਦੋਂ ਉਹ ਨਵਾਂ ਮੈਨੇਜਰ ਆਇਆ ਤਾਂ ਮੈਨੂੰ ਤਾਂ ਉਹ ਬਹੁਤ ਸੋਹਣਾ ਲੱਗਾ। ਉਸ ਦੀ ਉਮਰ 32 ਕੁ ਸਾਲ ਸੀ। ਆਉਂਦੇ ਹੀ ਉਸ ਨੇ ਸਾਰਿਆਂ ਨੂੰ ਵਾਰੀ-ਵਾਰੀ ਆਪਣੇ ਕੈਬਿਨ ਵਿੱਚ ਬੁਲਾਇਆ ਅਤੇ ਸਭ ਦੇ ਨਾਮ ਬਾਰੇ ਪਤਾ ਕੀਤਾ ਅਤੇ ਸਭ ਦੇ ਨਾਲ ਮੁਲਾਕਾਤ ਕੀਤੀ। ਉਸ ਨੇ ਆਪਣਾ ਨਾਂ ਰਾਜ ਦੱਸਿਆ ਅਤੇ ਹੋਰ ਵੀ ਬਹੁਤ ਕੁਝ ਆਪਣੇ ਬਾਰੇ ਵਿੱਚ ਦੱਸਿਆ। ਇੱਦਾਂ ਹੀ ਦਿਨ ਬੀਤ ਰਹੇ ਸੀ। ਸਮਾਂ ਵਧੀਆ ਲੰਘ ਰਿਹਾ ਸੀ। ਕੁਝ ਦਿਨਾਂ ਬਾਅਦ ਮੈਂ ਵੇਖਿਆ ਕਿ ਉਹ ਹਮੇਸ਼ਾ ਮੈਨੂੰ ਹੀ ਵੇਖਦਾ ਰਹਿੰਦਾ ਸੀ। ਬੜੀਆਂ ਹੀ ਅਜੀਬ ਨਜ਼ਰਾਂ ਨਾਲ ਮੈਨੂੰ ਘੂਰਦਾ, ਪਰ ਮੈਨੂੰ ਉਸ ਦਾ ਵੇਖਣਾ ਵਧੀਆ ਲੱਗਦਾ ਸੀ। ਮੈਂ ਜਦ ਵੀ ਕਿਸੇ ਕੰਮ ਦੇ ਲਈ ਉਹਨਾਂ ਦੇ ਕੈਬਿਨ ਵਿੱਚ ਜਾਂਦੀ ਤਾਂ ਪਹਿਲਾਂ ਆਪਣਾ ਮੇਕਅਪ ਚੈੱਕ ਕਰਕੇ ਜਾਂਦੀ। ਇੱਦਾਂ ਹੀ ਦਿਨ ਬੀਤ ਰਹੇ ਸੀ। ਕੁਝ ਦਿਨਾਂ ਵਿੱਚ ਇਸ ਤਰ੍ਹਾਂ ਉਹ ਮੈਨੂੰ ਵੇਖ ਕੇ ਉਸ ਦੀ ਹਿੰਮਤ ਵਧਣ ਲੱਗੀ। ਉਹ ਵੀ ਕਿਸੇ ਨਾ ਕਿਸੇ ਬਹਾਨੇ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ। ਹੁਣ ਲੰਚ ਦਾ ਸਮਾਂ ਹੋ ਗਿਆ ਸੀ। ਅਸੀਂ ਸਾਰੇ ਲੰਚ ਕਰਦੇ। ਉਹ ਵੀ ਮੈਨੂੰ ਕਦੀ-ਕਦੀ ਲੰਚ ਉੱਤੇ ਆਪਣੇ ਨਾਲ ਜਾਂ ਫਿਰ ਕੌਫੀ ਪੀਣ ਲਈ ਬੁਲਾਉਂਦੇ।
ਮੈਨੂੰ ਉਸ ਦੇ ਨਾਲ ਬਹੁਤ ਵਧੀਆ ਲੱਗਦਾ ਸੀ। ਮੈਂ ਉਹਨਾਂ ਨੂੰ ਮਨ੍ਹਾ ਵੀ ਨਹੀਂ ਕਰਦੀ ਸੀ ਤੇ ਹੌਲੀ-ਹੌਲੀ ਸਾਡੀ ਦੋਸਤੀ ਬਹੁਤ ਗਹਿਰੀ ਹੋ ਗਈ ਸੀ। ਅਸੀਂ ਆਪਸ ਵਿੱਚ ਹਾਸੀ ਮਜ਼ਾਕ ਕਰ ਲੈਂਦੇ। ਇੱਕ ਦਿਨ ਦੀ ਗੱਲ ਹੈ, ਜਦੋਂ ਮੈਂ ਉਹਨਾਂ ਦੇ ਕੈਬਿਨ ਦੇ ਵਿੱਚ ਗਈ ਤਾਂ ਕੁਝ ਕਾਗਜ਼ਾਂ 'ਤੇ ਸਾਈਨ ਕਰਵਾਉਣੇ ਸੀ। ਉਹ ਆਪਣੀ ਕੁਰਸੀ 'ਤੇ ਬੈਠੇ ਕਿਸੇ ਨਾਲ ਫੋਨ 'ਤੇ ਗੱਲਾਂ ਕਰ ਰਹੇ ਸੀ। ਮੈਂ ਉਹਨਾਂ ਦੇ ਕੋਲ ਜਾ ਕੇ ਖੜ੍ਹੀ ਹੋ ਗਈ। ਉਹਨਾਂ ਨੇ ਮੈਨੂੰ ਇਸ਼ਾਰੇ ਨਾਲ ਕਿਹਾ ਕਿ ਮੈਂ ਹੁਣੇ ਕਰਦਾ ਹਾਂ। ਮੈਂ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਰਹੀ ਸੀ। ਜਿੱਦਾਂ ਹੀ ਉਸ ਦੀ ਗੱਲ ਖਤਮ ਹੋਈ, ਮੈਂ ਕਾਗਜ਼ ਉਸ ਦੇ ਅੱਗੇ ਕਰ ਦਿੱਤੇ। ਉਸ ਨੇ ਸਾਰੇ ਪੇਪਰ ਵੇਖੇ ਅਤੇ ਉਹਨਾਂ 'ਤੇ ਸਾਈਨ ਕਰਨ ਲਈ ਮੈਂ ਉਹਨਾਂ ਨੂੰ ਕਹਿ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਠੀਕ ਹੈ, ਮੈਂ ਹੁਣੇ ਕਰ ਦਿੰਦਾ ਹਾਂ। ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਕਿੱਥੇ-ਕਿੱਥੇ ਸਾਈਨ ਕਰਨੇ ਨੇ, ਤਾਂ ਮੈਂ ਕਾਗਜ਼ ਪਰੇ ਕਰ ਕਰਕੇ ਸਾਈਨ ਕਰਵਾਉਣ ਦੀ ਥਾਂ ਦੱਸ ਰਹੀ ਸੀ, ਪਰ ਉਹ ਪੇਪਰ ਦੇਖਣ ਦੀ ਬਜਾਏ ਮੈਨੂੰ ਹੀ ਦੇਖ ਰਿਹਾ ਸੀ। ਫਿਰ ਉਸਨੇ ਆਪਣਾ ਇੱਕ ਹੱਥ ਮੇਰੇ ਉੱਥੇ ਰੱਖ ਦਿੱਤਾ ਅਤੇ ਕਿਹਾ, ਤੂੰ ਕਿੰਨੀ ਸੋਹਣੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕੀ ਕਰ ਰਹੇ ਹੋ, ਮੈਂ ਤੁਹਾਡੀ ਇੰਪਲਾਈ ਹਾਂ। ਉਹਨਾਂ ਨੇ ਕਿਹਾ, ਮੈਂ ਸੱਚ ਕਹਿ ਰਿਹਾ ਹਾਂ, ਤੂੰ ਮੈਨੂੰ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਮੈਂ ਪਹਿਲੇ ਦਿਨ ਤੋਂ ਹੀ ਤੈਨੂੰ ਵੇਖਦਾ ਰਹਿ ਗਿਆ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਵਿਆਹ ਹੋਇਆ ਹੈ, ਤੁਹਾਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ, ਤਾਂ ਉਹ ਕਹਿਣ ਲੱਗੇ ਕਿ ਫੇਰ ਕੀ ਹੋਇਆ, ਮੈਂ ਜਾਣਦਾ ਤੇਰਾ ਵਿਆਹ ਹੋਇਆ ਤੇ ਮੇਰਾ ਵੀ ਵਿਆਹ ਹੋਇਆ ਹੋਇਆ ਹੈ ਤੇ ਮੈਂ ਇਹ ਸਭ ਕੁਛ ਜਾਣਦਾ ਹਾਂ ਕਿ ਮੈਂ ਕੀ ਕਹਿ ਰਿਹਾ ਹਾਂ। ਫਿਰ ਉਹਨਾਂ ਨੇ ਪੇਪਰ 'ਤੇ ਸਾਈਨ ਕਰਤੇ ਅਤੇ ਮੈਂ ਉਹ ਕੈਬਿਨ ਦੇ ਵਿੱਚੋਂ ਬਾਹਰ ਜਾਣ ਲੱਗੀ, ਪਰ ਮੈਨੂੰ ਬੜੀ ਅਜੀਬ ਘਬਰਾਹਟ ਹੋ ਰਹੀ ਸੀ। ਮੈਂ ਕਮਰੇ 'ਚੋਂ ਬਾਹਰ ਆ ਗਈ ਤੇ ਫਿਰ ਇੱਕ ਦਿਨ ਇੱਦਾਂ ਹੀ ਮੈਂ ਘਰ ਜਾ ਰਹੀ ਸੀ ਤਾਂ ਮੇਰਾ ਬੌਸ ਵੀ ਆ ਗਿਆ ਤੇ ਕਹਿਣ ਲੱਗਾ ਕਿ ਰੌਸ਼ਨੀ, ਤੈਨੂੰ ਮੈਂ ਛੱਡ ਦਿੰਦਾ ਹਾਂ। ਮੈਂ ਮਨ੍ਹਾ ਕੀਤਾ, ਪਰ ਉਹ ਜ਼ਬਰਦਸਤੀ ਕਰਨ ਲੱਗੇ। ਆਖਿਰ ਮੈਨੂੰ ਉਹਨਾਂ ਦੀ ਗੱਡੀ ਵਿੱਚ ਬੈਠਣਾ ਪਿਆ। ਉਹਨਾਂ ਦੀ ਗੱਡੀ ਪਾਰਕਿੰਗ ਦੇ ਵਿੱਚ ਬੇਸਮੈਂਟ ਵਿੱਚ ਇੱਕ ਕੋਨੇ ਵਿੱਚ ਖੜ੍ਹੀ ਹੁੰਦੀ ਸੀ। ਉੱਥੇ ਬਹੁਤ ਜ਼ਿਆਦਾ ਹਨੇਰਾ ਸੀ। ਉਹ ਜਿੱਦਾਂ ਹੀ ਗੱਡੀ 'ਚ ਜਾ ਕੇ ਬੈਠੇ, ਉਹਨਾਂ ਨੇ ਮੇਰਾ ਹੱਥ ਫੜ ਲਿਆ ਅਤੇ ਮੈਂ ਡਰ ਗਈ। ਉਹਨਾਂ ਨੇ ਕਿਹਾ ਕਿ ਤੂੰ ਡਰ ਨਾ, ਬਸ ਮੈਨੂੰ ਤੂੰ ਬਹੁਤ ਸੋਹਣੀ ਲੱਗਦੀ ਹੈ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੀ ਕਰ ਰਹੇ ਹੋ? ਉਹਨਾਂ ਨੇ ਕਿਹਾ, ਕੁਝ ਨਹੀਂ, ਬਸ ਮੈਂ ਤੈਨੂੰ ਕੁਝ ਕਹਿਣਾ ਚਾਹੁੰਦਾ ਹਾਂ ਕਿ ਤੂੰ ਮੈਨੂੰ ਬਹੁਤ ਪਸੰਦ ਹੈ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਮੈਂ ਉਹਨਾਂ ਨੂੰ ਕਿਹਾ ਕਿ ਆਪਣਾ ਵਿਆਹ ਹੋਇਆ ਹੋਇਆ ਹੈ, ਇਹ ਸਭ ਠੀਕ ਨਹੀਂ ਲੱਗਦਾ। ਉਹਨਾਂ ਨੇ ਕਿਹਾ ਕਿ ਵਿਆਹ ਹੋਣ ਦਾ ਮਤਲਬ ਇਹ ਤਾਂ ਨਹੀਂ ਕਿ ਕਿਸੇ ਦੀ ਤਾਰੀਫ ਨਾ ਕਰੋ ਤੇ ਆਪਣੀਆਂ ਭਾਵਨਾਵਾਂ ਨੂੰ ਦੱਬ ਲਓ। ਜਦੋਂ ਤੂੰ ਮੈਨੂੰ ਚੰਗੀ ਲੱਗਦੀ ਹੈ ਤਾਂ ਮੈਂ ਕੀ ਕਰਾਂ, ਮੇਰਾ ਦਿਲ ਨਹੀਂ ਮੰਨਦਾ ਕਿ ਮੈਂ ਤੇਰੇ ਨਾਲ ਗੱਲ ਨਾ ਕਰਾਂ। ਮੈਂ ਜਾਣਦਾ ਕਿ ਤੂੰ ਵੀ ਮੈਨੂੰ ਪਸੰਦ ਕਰਦੀ ਐਂ, ਪਰ ਕਹਿਣਾ ਨਹੀਂ ਚਾਹੁੰਦੀ। ਮੈਂ ਹੱਸਦੀ ਹੋਈ ਉਹਨਾਂ ਦੇ ਚਿਹਰੇ ਵੱਲ ਵੇਖ ਰਹੀ ਸੀ। ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਆਪਣਾ ਪਰਿਵਾਰ ਹੈ ਜਿਸ ਵਿੱਚ ਤੂੰ ਖੁਸ਼ ਹੈ ਤੇ ਮੈਂ ਵੀ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ, ਪਰ ਇਹ ਦਿਲ ਹੈ ਜੋ ਮੇਰੀ ਨਹੀਂ ਸੁਣ ਰਿਹਾ ਤੇ ਬਾਰ-ਬਾਰ ਤੇਰੇ ਵੱਲ ਆ ਰਿਹਾ ਹੈ ਤੇ ਤੈਨੂੰ ਹੀ ਪਸੰਦ ਕਰਦਾ ਹੈ। ਮੈਂ ਉਹਨਾਂ ਦੀ ਗੱਲ 'ਤੇ ਕੁਝ ਵੀ ਨਾ ਬੋਲੀ। ਮੈਂ ਚੁੱਪ ਕਰ ਗਈ ਸੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਮੈਨੂੰ ਸਰ ਨਹੀਂ, ਮੇਰਾ ਨਾਂ ਲੈ ਕੇ ਬੁਲਾਇਆ ਕਰ। ਮੈਂ ਸ਼ਰਮ ਦੇ ਨਾਲ ਲਾਲ ਹੋ ਗਈ ਸੀ। ਮੈਂ ਉਹਨਾਂ ਨੂੰ ਕਿਹਾ ਕਿ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਕਿੰਨੀ ਬਦਨਾਮੀ ਹੋਊਗੀ, ਆਪਣੇ ਘਰ ਵੀ ਟੁੱਟ ਸਕਦੇ ਨੇ। ਉਸ ਨੇ ਕਿਹਾ, ਅਜਿਹਾ ਕੁਝ ਨਹੀਂ ਹੋਣਾ, ਸਾਡੇ ਘਰ ਵਿੱਚ ਕੌਣ ਦੱਸੂਗਾ, ਨਾ ਤੂੰ ਦੱਸਣਾ ਤੇ ਨਾ ਮੈਂ ਹੀ ਦੱਸਣਾ। ਜੇਕਰ ਕਿਸੇ ਨੂੰ ਪਤਾ ਲੱਗ ਵੀ ਗਿਆ ਤਾਂ ਉਦੋਂ ਦੀ ਉਦੋਂ ਦੇਖੀ ਜਾਊਗੀ। ਅਤੇ ਉਹ ਅੱਗੇ ਵਧਿਆ ਅਤੇ ਮੈਨੂੰ ਪਿਆਰ ਕਰਨ ਲੱਗਾ। ਮੈਂ ਉਸ ਨੂੰ ਮਨ੍ਹਾ ਕੀਤਾ, ਉਹ ਸਮਝ ਗਏ ਸੀ। ਅਸੀਂ ਬਾਹਰ ਨਿਕਲ ਗਏ ਤੇ ਉਹਨਾਂ ਨੇ ਮੈਨੂੰ ਮੇਰੇ ਘਰ ਛੱਡ ਦਿੱਤਾ। ਹੁਣ ਮੈਨੂੰ ਉਹਨਾਂ ਦਾ ਸਾਥ ਬਹੁਤ ਵਧੀਆ ਲੱਗਦਾ ਸੀ। ਰੋਜ਼ ਮੈਂ ਦਫ਼ਤਰ ਤੋਂ ਉਸ ਦੇ ਨਾਲ ਉਸ ਦੀ ਗੱਡੀ ਵਿੱਚ ਲਿਫਟ ਲੈਂਦੀ ਤੇ ਉਹ ਮੈਨੂੰ ਘਰ ਛੱਡ ਦਿੰਦਾ ਅਤੇ ਇੱਦਾਂ ਹੀ ਪਿਆਰ ਦੀਆਂ ਗੱਲਾਂ ਕਰਦੇ ਰਹਿੰਦੇ। ਸਮਾਂ ਬੀਤ ਰਿਹਾ ਸੀ। ਹੌਲੀ-ਹੌਲੀ ਉਹ ਮੇਰੇ ਨੇੜੇ ਆਉਣ ਲੱਗਾ ਤੇ ਮੈਨੂੰ ਉਸ ਦੀਆਂ ਹਰਕਤਾਂ ਚੰਗੀਆਂ ਲੱਗਦੀਆਂ ਸੀ। ਮੈਂ ਉਹਨਾਂ ਦਾ ਸਾਥ ਦਿੰਦੀ ਸੀ ਤੇ ਉਹਨਾਂ ਨੂੰ ਪਿਆਰ ਕਰਦੀ ਸੀ। ਫਿਰ ਅਚਾਨਕ ਇੱਕ ਦਿਨ ਮੈਂ ਗੱਡੀ ਦੇ ਵਿੱਚ ਬੈਠੀ ਸੀ ਕਿ ਅਚਾਨਕ ਦੂਜੀ ਕਾਰ ਦੀ ਲਾਈਟ ਉੱਪਰ ਪਈ। ਮੈਂ ਉਸ ਨੂੰ ਆਪਣੇ ਆਪ ਤੋਂ ਦੂਰ ਕੀਤਾ ਤੇ ਆਪਣੇ ਕੱਪੜੇ ਠੀਕ ਕੀਤੇ। ਉਸ ਨੇ ਵੀ ਆਪਣੇ ਆਪ 'ਤੇ ਕੰਟਰੋਲ ਕੀਤਾ। ਮੈਂ ਉਹਨਾਂ ਨੂੰ ਕਿਹਾ ਕਿ ਇੱਥੋਂ ਚੱਲੋ, ਇਸ ਤੋਂ ਪਹਿਲਾਂ ਕਿ ਕੋਈ ਆਪਾਂ ਨੂੰ ਵੇਖ ਲਵੇ। ਉਸ ਨੇ ਗੱਡੀ ਸਟਾਰਟ ਕੀਤੀ ਤੇ ਉਸ ਨੇ ਮੈਨੂੰ ਘਰ ਛੱਡ ਦਿੱਤਾ। ਉਸ ਤੋਂ ਬਾਅਦ ਉਸ ਨੇ ਮੈਨੂੰ ਜਿੱਦਾਂ ਹੀ ਘਰ ਛੱਡਿਆ, ਪਰ ਮੇਰੇ ਖਿਆਲਾਂ ਵਿੱਚੋਂ ਹਾਲੇ ਤੱਕ ਉਹੀ ਸਭ ਕੁਝ ਚੱਲ ਰਿਹਾ ਸੀ। ਮੇਰੇ ਦਿਮਾਗ ਵਿੱਚੋਂ ਗੱਲਾਂ ਨਹੀਂ ਨਿਕਲ ਰਹੀਆਂ ਸੀ। ਪਹਿਲੀ ਵਾਰੀ ਕਿਸੇ ਗੈਰ ਆਦਮੀ ਨੇ ਮੈਨੂੰ ਇਸ ਤਰ੍ਹਾਂ ਹੱਥ ਲਾਇਆ ਸੀ, ਜੋ ਮੇਰੇ ਲਈ ਬਿਲਕੁਲ ਹੀ ਅਲੱਗ ਸੀ। ਮੈਂ ਆਪਣੇ ਆਪ 'ਤੇ ਕਾਬੂ ਨਹੀਂ ਕਰ ਪਾ ਰਹੀ ਸੀ। ਇਹੀ ਹਾਲ ਉਸ ਦਾ ਵੀ ਸੀ। ਉਹ ਵੀ ਮੇਰੇ ਬਿਨਾਂ ਤੜਫ ਰਿਹਾ ਸੀ। ਇਹ ਗੱਲ ਉਸ ਨੇ ਮੈਨੂੰ ਦੱਸੀ। ਹੁਣ ਤਾਂ ਇਹ ਰੋਜ਼ ਦਾ ਹੀ ਕੰਮ ਹੋ ਗਿਆ ਸੀ। ਸ਼ਾਮ ਨੂੰ ਬੇਸਮੈਂਟ ਵਿੱਚ ਪਾਰਕਿੰਗ ਦੇ ਵਿੱਚ ਖੜ੍ਹੀ ਗੱਡੀ ਵਿੱਚ ਉਹ ਮੈਨੂੰ ਪਿਆਰ ਕਰਦਾ ਅਤੇ ਫਿਰ ਸਾਨੂੰ ਦੋਨਾਂ ਨੂੰ ਇਹ ਸਭ ਕੁਝ ਕਰਦੇ ਕਾਫੀ ਸਮਾਂ ਹੋ ਗਿਆ ਸੀ ਤੇ ਵਧੀਆ ਵੀ ਲੱਗਦਾ ਸੀ। ਉਹ ਹਮੇਸ਼ਾ ਹੀ ਗੱਡੀ ਨੂੰ ਬੇਸਮੈਂਟ ਵਿੱਚ ਇੱਕ ਕੋਨੇ ਵਿੱਚ ਖੜ੍ਹੀ ਕਰਦਾ, ਜਿੱਥੇ ਹਨੇਰਾ ਹੁੰਦਾ ਸੀ ਤੇ ਕੁਝ ਨਜ਼ਰ ਨਹੀਂ ਆਉਂਦਾ ਸੀ। ਇਸ ਨਾਲ ਸਾਨੂੰ ਕੋਈ ਦੇਖ ਵੀ ਨਹੀਂ ਪਾਉਂਦਾ ਸੀ। ਇੱਕ ਦਿਨ ਇੱਦਾਂ ਹੀ ਦਫ਼ਤਰ ਦੇ ਬਾਅਦ ਅਸੀਂ ਦੋਨੋਂ ਕਾਰ ਦੇ ਵਿੱਚ ਆਪਣੇ ਆਪ ਦੇ ਵਿੱਚ ਮਸਤ ਸੀ। ਫਿਰ ਉਸ ਨੇ ਮੈਨੂੰ ਰੋਜ਼ ਵਾਂਗ ਘਰ ਛੱਡ ਦਿੱਤਾ। ਕੁਝ ਦਿਨ ਇੱਦਾਂ ਹੀ ਬੀਤ ਗਏ। ਇਹ ਸਿਲਸਿਲਾ ਇੱਦਾਂ ਹੀ ਚੱਲ ਰਿਹਾ ਸੀ ਤੇ ਇੱਕ ਦਿਨ ਮੇਰੀ ਸਿਹਤ ਠੀਕ ਨਹੀਂ ਸੀ। ਮੈਂ ਘਰ ਵਿੱਚ ਹੀ ਸੀ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਆਇਆ ਤਾਂ ਉਹ ਮੈਨੂੰ ਡਾਕਟਰ ਦੇ ਕੋਲ ਲੈ ਕੇ ਗਿਆ। ਜਿੱਦਾਂ ਹੀ ਡਾਕਟਰ ਨੇ ਮੈਨੂੰ ਚੈੱਕ ਕੀਤਾ ਤਾਂ ਉਸ ਨੇ ਦੱਸਿਆ ਕਿ ਮੈਂ ਮਾਂ ਬਣਨ ਵਾਲੀ ਹਾਂ। ਇਹ ਗੱਲ ਮੇਰੇ ਲਈ ਬਹੁਤ ਵੱਡੀ ਖੁਸ਼ੀ ਦੀ ਸੀ। ਮੇਰਾ ਘਰ ਵਾਲਾ ਤੇ ਮੈਂ ਬਹੁਤ ਖੁਸ਼ ਸੀ, ਪਰ ਡਾਕਟਰ ਨੇ ਕਿਹਾ ਸੀ ਕਿ ਤੁਹਾਨੂੰ ਬਿਲਕੁਲ ਵੀ ਆਰਾਮ ਕਰਨਾ ਹੈ, ਤੁਹਾਨੂੰ ਬਿਲਕੁਲ ਵੀ ਜ਼ਿਆਦਾ ਖੇਚਲਾ ਦਾ ਕੰਮ ਨਹੀਂ ਕਰਨਾ।
ਹੁਣ ਇਹ ਗੱਲ ਸਾਡੇ ਲਈ ਸਭ ਤੋਂ ਵੱਡੀ ਸੀ। ਇਸ ਲਈ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਤੂੰ ਆਪਣੀ ਨੌਕਰੀ ਛੱਡ ਦੇ, ਹੁਣ ਘਰ ਵਿੱਚ ਹੀ ਆਰਾਮ ਕਰਿਆ ਕਰ। ਮੈਂ ਉਸ ਦੀ ਗੱਲ ਮੰਨ ਲਈ ਕਿਉਂਕਿ ਇਸ ਤੋਂ ਬਿਨਾਂ ਕੋਈ ਰਸਤਾ ਨਹੀਂ ਸੀ। ਮੈਂ ਆਪਣੇ ਦਫ਼ਤਰ ਦੇ ਵਿੱਚ ਆਪਣਾ ਰਿਜ਼ਾਈਨ ਲੈਟਰ ਭੇਜ ਦਿੱਤਾ। ਮੈਨੂੰ ਰਾਜ ਦਾ ਫੋਨ ਆਇਆ ਤੇ ਉਸਨੇ ਕਿਹਾ ਕਿ ਕੀ ਗੱਲ, ਤੂੰ ਰਿਜ਼ਾਈਨ ਕਿਉਂ ਦੇ ਦਿੱਤਾ ਤੇ ਨਾਲੇ ਤੂੰ ਦਫ਼ਤਰ ਆਉਣਾ ਹੀ ਬੰਦ ਕਰ ਦਿੱਤਾ, ਅਜਿਹਾ ਕੀ ਹੋ ਗਿਆ? ਮੈਂ ਉਸ ਨੂੰ ਕਿਹਾ ਕਿ ਮੈਂ ਹੁਣ ਦਫ਼ਤਰ ਨਹੀਂ ਆ ਸਕਦੀ, ਡਾਕਟਰ ਨੇ ਮੈਨੂੰ ਆਰਾਮ ਕਰਨ ਨੂੰ ਕਿਹਾ ਹੈ। ਮੈਂ ਉਸ ਨੂੰ ਕਿਹਾ ਕਿ ਮੈਂ ਮਾਂ ਬਣਨ ਵਾਲੀ ਹਾਂ, ਇਸ ਲਈ ਮੈਂ ਨੌਕਰੀ ਛੱਡ ਦਿੱਤੀ। ਇਹ ਗੱਲ ਸੁਣ ਕੇ ਉਹ ਖੁਸ਼ ਹੋ ਗਿਆ ਸੀ। ਉਸ ਨੇ ਮੈਨੂੰ ਮੁਬਾਰਕਾਂ ਦਿੱਤੀਆਂ, ਪਰ ਉਸ ਨੇ ਕਿਹਾ, ਮੈਂ ਉਦਾਸ ਵੀ ਬਹੁਤ ਹਾਂ ਕਿ ਮੈਂ ਤੈਨੂੰ ਮਿਲ ਨਹੀਂ ਸਕਦਾ। ਮੈਂ ਉਸ ਨੂੰ ਕਿਹਾ ਕਿ ਸਾਡੇ ਵਿੱਚ ਜੋ ਵੀ ਹੋਇਆ ਉਸ ਨੂੰ ਇੱਕ ਸੁਪਨਾ ਸਮਝ ਕੇ ਭੁੱਲ ਜਾਓ, ਕਿਉਂਕਿ ਹੁਣ ਇਹ ਨਹੀਂ ਹੋ ਸਕਦਾ, ਮੈਂ ਤੁਹਾਨੂੰ ਨਹੀਂ ਮਿਲ ਸਕਦੀ। ਫਿਰ ਇੱਕ ਦਿਨ ਮੈਂ ਇਹੀ ਸਭ ਬੈਠੀ ਸੋਚ ਰਹੀ ਸੀ, ਪਰ ਹੁਣ ਮੈਂ ਇੱਕ ਬੱਚੇ ਨੂੰ ਜਨਮ ਦੇਣ ਵਾਲੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਉਹ ਮੇਰੇ ਤੋਂ ਕੋਈ ਉਮੀਦ ਰੱਖੇ। ਮੈਂ ਉਸ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ। ਉਸ ਨੇ ਕਿਹਾ, ਮੈਂ ਸਮਝ ਸਕਦਾ ਤੂੰ ਜੋ ਕਹਿ ਰਹੀ ਹੈ ਸਭ ਸਹੀ ਹੈ। ਮੈਂ ਤੇਰੇ ਲਈ ਬਹੁਤ ਖੁਸ਼ ਹਾਂ, ਪਰ ਦੁਖੀ ਵੀ ਕਿ ਆਪਾਂ ਨਹੀਂ ਮਿਲ ਸਕਦੇ। ਮੈਂ ਉਸ ਨੂੰ ਇਹ ਵੀ ਕਹਿ ਦਿੱਤਾ ਕਿ ਅੱਗੇ ਤੋਂ ਮੈਨੂੰ ਫੋਨ ਕਰਨ ਦੀ ਵੀ ਕੋਈ ਲੋੜ ਨਹੀਂ, ਮੈਂ ਨਹੀਂ ਚਾਹੁੰਦੀ ਕਿ ਤੁਸੀਂ ਮੈਨੂੰ ਫੋਨ ਕਰੋ। ਉਸ ਨੇ ਕਿਹਾ, ਠੀਕ ਹੈ ਰੌਸ਼ਨੀ, ਮੈਂ ਸਮਝ ਗਿਆ। ਇਹ ਗੱਲ ਇੱਦਾਂ ਹੀ ਖਤਮ ਹੋ ਗਈ ਸੀ। ਸਮਾਂ ਬੀਤ ਰਿਹਾ ਸੀ। ਹੁਣ ਮੇਰੀ ਡਿਲੀਵਰੀ ਦੀ ਡੇਟ ਵੀ ਆ ਗਈ ਤੇ ਮੈਂ ਇੱਕ ਬਹੁਤ ਹੀ ਸੋਹਣੇ ਜਿਹੇ ਪੁੱਤ ਨੂੰ ਜਨਮ ਦਿੱਤਾ। ਮੇਰਾ ਸਾਰਾ ਸਮਾਂ ਉਸ ਦਾ ਧਿਆਨ ਰੱਖਣ ਵਿੱਚ ਹੀ ਨਿਕਲ ਜਾਂਦਾ। ਹੁਣ ਮੈਨੂੰ ਕਿਸੇ ਦੇ ਬਾਰੇ ਕੁਝ ਵੀ ਯਾਦ ਨਹੀਂ ਸੀ। ਹੁਣ ਮੇਰਾ ਪੁੱਤ 11 ਮਹੀਨਿਆਂ ਦਾ ਹੋ ਗਿਆ ਤੇ ਰੋੜਨ ਵੀ ਲੱਗਿਆ ਸੀ। ਇੱਕ ਦਿਨ ਮੈਂ ਤੇ ਮੇਰਾ ਘਰ ਵਾਲਾ ਮਾਲ ਦੇ ਵਿੱਚ ਸ਼ਾਪਿੰਗ ਕਰ ਰਹੇ ਸੀ ਕਿ ਅਚਾਨਕ ਮੇਰੀ ਮੁਲਾਕਾਤ ਆਪਣੇ ਬੌਸ ਰਾਜ ਨਾਲ ਹੋਈ। ਉਹ ਮੈਨੂੰ ਵੇਖ ਕੇ ਹੈਰਾਨ ਹੋ ਗਿਆ ਤੇ ਮੈਂ ਵੀ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੋ ਗਈ ਸੀ। ਮੈਂ ਉਸ ਨੂੰ ਆਪਣੇ ਘਰ ਵਾਲੇ ਨਾਲ ਮਿਲਾਇਆ ਤੇ ਦੱਸਿਆ ਕਿ ਇਹ ਮੇਰੇ ਬੌਸ ਨੇ, ਸਾਡੀ ਕੰਪਨੀ ਵਿੱਚ ਮੈਨੇਜਰ ਨੇ, ਜਿੱਥੇ ਮੈਂ ਕੰਮ ਕਰਦੀ ਸੀ। ਉਹਨਾਂ ਨੇ ਮੇਰੇ ਬੱਚੇ ਨੂੰ ਗੋਦੀ ਵਿੱਚ ਲਿੱਤਾ ਤੇ ਅਸੀਂ ਗੱਲਾਂ ਕੀਤੀਆਂ। ਫਿਰ ਮੇਰੇ ਘਰ ਵਾਲੇ ਨੇ ਕਿਹਾ ਕਿ ਹੁਣ ਅਸੀਂ ਚੱਲਦੇ ਹਾਂ, ਜੇ ਤੁਹਾਨੂੰ ਕਦੇ ਸਮਾਂ ਮਿਲੇ ਤਾਂ ਘਰ ਜ਼ਰੂਰ ਆਇਓ। ਉਸ ਨੇ ਕਿਹਾ, ਹਾਂ, ਮੈਂ ਜ਼ਰੂਰ ਆਵਾਂਗਾ। ਇੰਨੇ ਸਮੇਂ ਬਾਅਦ ਅਸੀਂ ਘਰ ਚਲੇ ਗਏ ਸੀ। ਮੈਨੂੰ ਉਸ ਨੂੰ ਦੇਖ ਕੇ ਉਸ ਦੀ ਯਾਦ ਆ ਗਈ ਸੀ ਤੇ ਉਹ ਸਾਰੇ ਦਿਨ ਯਾਦ ਆ ਗਏ ਜਦੋਂ ਮੇਰੇ ਨਾਲ ਪਿਆਰ ਕਰਦਾ ਸੀ। ਉਸ ਤੋਂ ਕੁਝ ਦਿਨ ਬਾਅਦ ਮੇਰਾ ਘਰ ਵਾਲਾ ਸਵੇਰੇ ਦਫ਼ਤਰ ਚਲਾ ਗਿਆ ਤੇ ਅਚਾਨਕ ਹੀ ਘਰ ਦੀ ਘੰਟੀ ਵੱਜੀ। ਜਿੱਦਾਂ ਹੀ ਮੈਂ ਦਰਵਾਜ਼ਾ ਖੋਲ੍ਹਿਆ, ਮੇਰੇ ਸਾਹਮਣੇ ਮੇਰਾ ਬੌਸ ਰਾਜ ਖੜ੍ਹਾ ਸੀ। ਉਸ ਸਮੇਂ ਮੈਂ ਤੇ ਮੇਰਾ ਪੁੱਤ ਘਰ ਵਿੱਚ ਇਕੱਲੇ ਸੀ। ਮੈਂ ਹੈਰਾਨ ਰਹਿ ਗਈ ਸੀ। ਮੈਂ ਉਸ ਨੂੰ ਦੇਖ ਕੇ ਬੜੀ ਹੈਰਾਨੀ ਵਿੱਚ ਕਿਹਾ ਕਿ ਤੁਸੀਂ ਇੱਥੇ? ਉਹ ਅੰਦਰ ਆਇਆ ਤੇ ਆ ਕੇ ਸੋਫੇ ਉੱਤੇ ਬੈਠ ਗਿਆ। ਮੇਰਾ ਪੁੱਤ ਨੀਚੇ ਖੇਡ ਰਿਹਾ ਸੀ ਅਤੇ ਮੈਂ ਵੀ ਸੋਫੇ ਉੱਤੇ ਬੈਠ ਕੇ ਉਸ ਦਾ ਹਾਲ ਚਾਲ ਪੁੱਛਿਆ। ਉਸ ਤੋਂ ਬਾਅਦ ਮੈਂ ਰਾਜ ਦੇ ਲਈ ਚਾਹ ਨਾਸ਼ਤਾ ਲੈਣ ਗਈ। ਉਹ ਮੇਰੇ ਬੱਚੇ ਨੂੰ ਖੇਡਣ ਲੱਗਾ ਤੇ ਕਹਿਣ ਲੱਗਾ, ਮੈਂ ਤਾਂ ਇਸ ਨੂੰ ਹੀ ਮਿਲਣ ਆਇਆ ਸੀ, ਸਪੈਸ਼ਲ ਛੁੱਟੀ ਲਿੱਤੀ ਹੈ।
ਤੇ ਹੁਣ ਉਹ ਉਸ ਦੇ ਨਾਲ ਖੇਡ ਰਿਹਾ ਸੀ। ਨਾਸ਼ਤਾ ਕਰਨ ਤੋਂ ਬਾਅਦ ਅਸੀਂ ਕਾਫੀ ਦੇਰ ਗੱਲਾਂ ਕੀਤੀਆਂ। ਉਸ ਤੋਂ ਬਾਅਦ ਅਚਾਨਕ ਮੇਰਾ ਬੱਚਾ ਖੇਡਦਾ-ਖੇਡਦਾ ਰੋਣ ਲੱਗਾ। ਮੈਂ ਉਸ ਨੂੰ ਚੁੱਕ ਲਿਆ। ਉਸ ਤੋਂ ਬਾਅਦ ਵੀ ਉਹ ਚੁੱਪ ਨਹੀਂ ਹੋ ਰਿਹਾ ਸੀ। ਮੈਨੂੰ ਰਾਜ ਨੇ ਕਿਹਾ ਕਿ ਕੀ ਹੋਇਆ, ਸ਼ਾਇਦ ਮੇਰੇ ਬੱਚੇ ਨੂੰ ਭੁੱਖ ਲੱਗੀ ਸੀ, ਪਰ ਮੈਂ ਰਾਜ ਦੇ ਸਾਹਮਣੇ ਉਸ ਨੂੰ ਦੁੱਧ ਕਿੱਦਾਂ ਪਿਲਾ ਸਕਦੀ ਸੀ। ਫਿਰ ਰਾਜ ਵੀ ਸਮਝ ਗਿਆ ਕਿ ਲੱਗਦਾ ਰੌਸ਼ਨੀ ਇਸ ਨੂੰ ਭੁੱਖ ਲੱਗੀ ਹੈ। ਮੈਂ ਉਸ ਨੂੰ ਹਾਂ ਵਿੱਚ ਸਿਰ ਹਿਲਾ ਦਿੱਤਾ ਤੇ ਉਸ ਦੇ ਸਾਹਮਣੇ ਬੈਠੇ ਸੋਫੇ 'ਤੇ ਮੈਂ ਬੈਠ ਗਈ ਤੇ ਆਪਣੇ ਬੱਚੇ ਨੂੰ ਦੁੱਧ ਪਿਲਾਉਣ ਲੱਗੀ। ਉਹ ਲਗਾਤਾਰ ਮੈਨੂੰ ਵੇਖ ਰਿਹਾ ਸੀ ਅਤੇ ਫਿਰ ਅਚਾਨਕ ਮੇਰੇ ਕੋਲ ਆ ਕੇ ਬੈਠ ਗਿਆ ਅਤੇ ਆਪਣੀਆਂ ਪੁਰਾਣੀਆਂ ਗੱਲਾਂ ਕਰਦਾ ਹੋਇਆ ਕਹਿਣ ਲੱਗਾ ਕਿ ਰੌਸ਼ਨੀ, ਤੂੰ ਦੱਸ ਕਿ ਤੈਨੂੰ ਇੰਨੇ ਸਮੇਂ ਵਿੱਚ ਮੇਰੀ ਯਾਦ ਨਹੀਂ ਆਈ? ਮੈਂ ਉਸ ਨੂੰ ਕਿਹਾ ਕਿ ਯਾਦ ਤਾਂ ਬਹੁਤ ਆਈ, ਪਰ ਫਿਰ ਅਚਾਨਕ ਪਤਾ ਨਹੀਂ ਕਿਉਂ ਮੇਰੇ ਮੂੰਹ ਵਿੱਚ ਇਹ ਨਿਕਲ ਗਿਆ ਕਿ ਤੁਸੀਂ ਵੀ ਦੁੱਧ ਪੀਣਾ ਹੈ। ਤਾਂ ਉਸਨੇ ਬਹੁਤ ਹੀ ਰੋਮਾਂਟਿਕ ਅੰਦਾਜ਼ ਵਿੱਚ ਕਿਹਾ ਕਿ ਹਾਂ ਜ਼ਰੂਰ, ਜੇ ਤੁਸੀਂ ਪਿਲਾਓਗੇ ਤਾਂ ਮੈਂ ਜ਼ਰੂਰ ਪੀਵਾਂਗਾ। ਅਤੇ ਫਿਰ ਉਸਨੇ ਮੇਰੇ ਹੱਥ ਫੜੇ। ਉਸਨੇ ਕਿੰਨੇ ਸਮੇਂ ਬਾਅਦ ਮੈਨੂੰ ਹੱਥ ਲਾਇਆ ਸੀ ਅਤੇ ਉਸ ਤੋਂ ਬਾਅਦ ਉਸਨੇ ਮੇਰੇ ਨਾਲ ਜੋ ਕੀਤਾ ਉਹ ਮੈਂ ਯਾਦ ਕਰ ਰਹੀ ਸੀ। ਉਹ ਵੀ ਪੁਰਾਣੀਆਂ ਯਾਦਾਂ ਦੇ ਵਿੱਚ ਖੋ ਗਿਆ ਸੀ। ਸਾਰੀਆਂ ਗੱਲਾਂ ਤਾਜ਼ੀਆਂ ਹੋ ਗਈਆਂ। ਮੈਂ ਉਸ ਨੂੰ ਕਿਹਾ ਕਿ ਬਸ ਇੱਦਾਂ ਹੀ ਸਮਾਂ ਲੰਘ ਗਿਆ, ਯਾਦ ਤਾਂ ਆਉਂਦੀ ਸੀ ਪਰ ਕੀ ਕਰ ਸਕਦੇ ਹਾਂ। ਅਸੀਂ ਆਪਣੀਆਂ ਪੁਰਾਣੀਆਂ ਗੱਲਾਂ ਯਾਦ ਕਰ ਰਹੇ ਸੀ। ਮੇਰਾ ਵੀ ਦਿਲ ਮਚਲ ਰਿਹਾ ਸੀ। ਮੈਂ ਉਸ ਨੂੰ ਕਿਹਾ, ਤੂੰ ਸਹੀ ਕਹਿ ਰਿਹਾ ਹੈ। ਹੁਣ ਮੇਰਾ ਸਰੀਰ ਪਹਿਲਾਂ ਨਾਲੋਂ ਵੱਡਾ ਹੋ ਗਿਆ ਸੀ ਅਤੇ ਮੈਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ। ਅਚਾਨਕ ਮੇਰੇ ਮੂੰਹ ਵਿੱਚੋਂ ਨਿਕਲ ਗਿਆ ਕਿ ਤੂੰ ਵੀ ਪੀਣਾ ਹੈ? ਉਸ ਨੇ ਹਾਸੇ ਵਿੱਚ ਕਹਿ ਦਿੱਤਾ ਕਿ ਹਾਂਜੀ ਬਿਲਕੁਲ ਜ਼ਰੂਰ ਪੀਣਾ ਹੈ। ਕਹਾਣੀ ਜਾਰੀ ਹੈ। ਜੇ ਕਹਾਣੀ ਦਾ ਪਹਿਲਾ ਭਾਗ ਚੰਗਾ ਲੱਗਾ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।